ਭਾਈ ਗੋਚੀ ਦਾ ਖਾਸਾ ਸ਼੍ਰੀਮਈ ਜੀ પટેલ ਮੈਂ ਸਾਰੇ ਕਿਸਾਨ ਮੇਰੇ ਜਿੰਨਾ ਵੀ ਯੂਥ ਆ ਮੈਂ ਸਾਰਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਜ਼ਿਆਦਾ ਨਹੀਂ ਤਾਂ ਥੋੜਾ ਥੋੜਾ ਕਰਕੇ ਇਸ ਅੰਦੋਲਨ ਦੇ ਵਿੱਚ ਆਪਣਾ ਹਿੱਸਾ ਪਾ ਲਈਏ ਅੱਜ ਦਿਲਪ੍ਰੀਤ ਸਿੰਘ ਜੀ ਜਿਹੜੇ ਪਿੰਡ ਇਕੋਲਾਹਾ ਖੰਨੇ ਦੇ ਨੇੜੇ ਦੇ ਨੇ ਦੇਖੋ ਜਿੰਨਾਂ ਨੇ ਦੌੜ ਕੇ ਦਿੱਲੀ ਪਾਰਲੀਮੈਂਟ ਦੇ ਵਿੱਚ ਜਾ ਕੇ ਇੱਕ ਆਪਣੇ ਤੌਰ ਤੇ ਨਿੱਜੀ ਤੌਰ ਤੇ ਇੱਕ ਮੰਗਪਰਤਾ ਸਰਕਾਰ ਨੂੰ ਦੇਣ ਦਾ ਫੈਸਲਾ ਕੀਤਾ ਵੀ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ ਇਹ ਬਹੁਤ ਵੱਡੀ ਗੱਲ ਹੈਗੀ ਆ ਏਡੀ ਦੂ ਦੌੜ ਕੇ ਜਾਣਾ ਉਹਨਾਂ ਨੇ 50 ਘੰਟੇ ਕਹੇ ਸੀ ਉਹ ਕਹਿੰਦਾ ਜੀ 46 ਘੰਟਿਆਂ ਦੀ ਸਫਰ ਬਗੈਰ ਰੁਕੇ ਪੂਰਾ ਕੀਤਾਗਾ ਇਹ ਪੂਰੇ ਪੰਜਾਬੀਆਂ ਲਈ ਦੇਸ਼ ਵਾਸੀਆਂ ਲਈ ਨੌਜਵਾਨਾਂ ਲਈ ਬਹੁਤ ਵੱਡੀ ਗੱਲ ਆ ਔਰ ਅਸੀਂ ਅੱਜ ਇੱਥੇ ਸੱਤ ਕੇ ਕਮ ਵੱਲੋਂ ਇਸ ਵੀਰ ਦਾ ਉਹਨਾਂ ਦੇ ਪਿਤਾ ਜੀ ਆਏ ਨੇ ਉਹਨਾਂ ਦੇ ਹੋਰ ਭਰਾ ਨੇ ਸਹਿਯੋਗੀ ਨੇ ਉਹਨਾਂ ਦਾ ਸਨਮਾਨ ਕੀਤਾ ਹੈਗਾ ਔਰ ਅਸੀਂ ਆਸ ਰੱਖਦੇ ਹਾਂ ਵੀ ਸਾਰੇ ਪੰਜਾਬ ਵਾਸੀ ਜਿਹੜੀ ਅਸੀਂ ਆ ਵੀਡੀਓ ਬਣਾ ਰਹੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਮੀਡੀਆ ਚੱਲੂਗੀ ਤਾਂ ਜੋ ਇਹੋ ਜਿਹੇ ਨੌਜਵਾਨ ਜਿਹੜੇ ਬੜੇ ਅਵੇਅਰ ਨੇ ਤੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲਈ ਅਜਿਹੇ ਕਦਮ ਚੁੱਕਦੇ ਨੇ ਉਹਨਾਂ ਨੂੰ ਹੌਸਲਾ ਉਸਾਈ ਦੇਣੀ ਚਾਹੀਦੀ ਆ ਧੰਨਵਾਦ